ਰਾਜਿਆਂ ਵਰਗੀ ਜ਼ਿੰਦਗੀ ਜਿਊਣ ਵਾਲਾ ਉਹ ਆਦਮੀ ਅੱਜ ਮੈਲੇ ਜਿਹੇ ਪਾਟੇ ਕੱਪੜੇ ਪਾਈ ਪਿੰਡ ਦੀਆਂ ਗਲੀਆਂ ਵਿੱਚ ਆਪਣੀ ਇਕਲੌਤੀ ਧੀ ਨੂੰ ਆਵਾਜ਼ਾਂ ਮਾਰਦਾ ਫਿਰਦਾ ਸੀ। ਪਾਪਾ ਜੀ ਦੱਸਿਆ ਕਰਦੇ ਸਨ ਕਿ ਇੱਕ ਸਮਾਂ ਸੀ ਜਦੋਂ ਉਸਦਾ ਵੀ ਪਿੰਡ ਵਿੱਚ ਆਪਣਾ ਹੀ ਰੁਤਬਾ ਹੋਇਆ ਕਰਦਾ ਸੀ। ਦੋ ਭਰਾਵਾਂ ਅਤੇ ਇੱਕ ਭੈਣ ਤੋਂ ਵੱਡਾ ਬਾਪੂ ਬੜੀ ਛੋਟੀ ਉਮਰੇ ਹੀ ਚਲਾ ਗਿਆ। ਆਪਣੇ ਦਮ 'ਤੇ ਪੂਰੇ ਘਰ ਅਤੇ ਆਪਣੇ ਭਰਾਵਾਂ ਦਾ ਪਾਲਣ-ਪੋਸ਼ਣ ਕੀਤਾ, ਪੜ੍ਹਾਇਆ-ਲਿਖਾਇਆ, ਵਧੀਆ ਕੰਮ-ਕਾਰ ਸੈੱਟ ਕਰਕੇ ਸਭ ਦਾ ਵਿਆਹ ਕਰ ਦਿੱਤਾ। ਅਖੀਰ ਵਿੱਚ ਖੁਦ ਦਾ ਵਿਆਹ ਕਰਵਾਇਆ। ਪਤਨੀ ਬੜੀ ਨੇਕ ਦਿਲ, ਚੰਗੇ ਸੁਭਾਅ ਦੀ ਮਿਲੀ। ਅਨਪੜ੍ਹ ਸਮਝ ਕੇ ਸਾਰੇ ਭਰਾਵਾਂ ਨੇ ਆਪਣਾ ਹਿੱਸਾ ਮੰਗਿਆ। ਬਿਨਾਂ ਸਵਾਲ-ਜਵਾਬ ਕੀਤੇ ਪੰਚਾਇਤ ਅੱਗੇ ਸਭ ਵੰਡ ਲਿਆ। ਸਭ ਨੇ ਉਸਦਾ ਸਾਥ ਛੱਡ ਸ਼ਹਿਰ ਜਾ ਕੇ ਵਸੇ। ਸਭ ਰੱਬ ਦਾ ਭਾਣਾ ਮੰਨ ਸਬਰ ਕਰ ਲਿਆ। ਜਿੱਦਾਂ ਦੀ ਜ਼ਿੰਦਗੀ ਸੀ, ਉਹ ਖੁਸ਼ ਸੀ। ਫਿਰ ਵਕਤ ਨੇ ਕਰਵਟ ਬਦਲੀ, ਨਾਲ ਦੀ ਚੜ੍ਹਾਈ ਕਰ ਗਈ। ਫਿਰ ਵੀ ਧੀ ਨੂੰ ਆਪਣੇ ਦਮ ਦੇ ਉੱਤੇ ਪਾਲਿਆ ਪੋਸਿਆ, ਉਸ ਨੂੰ ਪੜ੍ਹਾਇਆ ਲਿਖਾਇਆ, ਨੌਕਰੀ ਸ਼ਹਿਰ ਵਿੱਚ ਲੱਗੀ। ਇੱਕ ਸ਼ਾਮ ਨੂੰ ਧੀ ਘਰ ਨਹੀਂ ਆਈ। ਬਾਪ ਬੜਾ ਪਰੇਸ਼ਾਨ ਹੋਇਆ। ਦੋ-ਤਿੰਨ ਜਗ੍ਹਾ 'ਤੇ ਉਸਦੀ ਤਲਾਸ਼ ਵੀ ਕੀਤੀ, ਪਰ ਕੁਝ ਵੀ ਪਤਾ ਨਾ ਚੱਲ ਸਕਿਆ। ਕਈ ਕਹਿੰਦੇ ਸਨ ਕਿ ਉਸ ਨੇ ਭੱਜ ਕੇ ਵਿਆਹ ਕਰਵਾ ਲਿਆ ਤੇ ਕਈ ਕਹਿੰਦੇ ਸਨ ਉਹ ਕਿਤੇ ਚਲੀ ਗਈ ਹੈ, ਜਿਸ ਦੀ ਮੁੜ ਖ਼ਬਰ ਨਹੀਂ ਮਿਲੀ। ਕਹਿਣ ਨੂੰ ਕੁਝ ਵੀ ਸੀ, ਪਰ ਉਹ ਆਪਣੀ ਧੀ ਦੀ ਜੁਦਾਈ ਸਹਿ ਨਾ ਕਰ ਸਕਿਆ, ਜਿਸ ਕਰਕੇ ਉਸਦਾ ਦਿਮਾਗੀ ਸੰਤੁਲਨ ਵਿਗੜ ਗਿਆ। ਅੱਜ ਵੀ ਉਹ ਪਾਗਲਾਂ ਵਾਂਗੂੰ ਆਪਣੀ ਧੀ ਦਾ ਪਤਾ ਹਰ ਰਾਹਗੀਰ ਤੋਂ ਪੁੱਛਦਾ ਹੈ, ਜਿਸ ਦਾ ਜਵਾਬ ਉਸ ਨੂੰ ਹਰ ਵਾਰ ਇੱਕ ਹੀ ਮਿਲਦਾ ਹੈ, ਪਤਾ ਨਹੀਂ ਜੀ। ਪਤਾ ਨਹੀਂ ਇਹ ਜ਼ਿੰਦਗੀ ਜਾਂ ਉੱਪਰ ਵਾਲੇ ਦਾ ਕੀ ਨਿਯਮ ਹੈ, ਜੋ ਸਭ ਬਾਰੇ ਸੋਚਦਾ ਹੈ, ਆਖਿਰ ਉਸ ਬਾਰੇ ਸੋਚਣ ਵਾਲਾ ਕੋਈ ਵੀ ਨਹੀਂ ਹੁੰਦਾ। ਜੋ ਸਭ ਦਾ ਦਿਲ ਰੱਖਦਾ ਹੈ, ਉਸ ਦਾ ਦਿਲ ਰੱਖਣ ਵਾਲਾ ਕੋਈ ਨਹੀਂ ਹੁੰਦਾ। ਰਿਸ਼ਤੇ ਨਾਤੇ ਸਭ ਨਾਮ ਦੇ ਹੀ ਹਨ, ਜਿਨ੍ਹਾਂ ਦਾ ਸਾਥ ਬਸ ਜ਼ਰੂਰਤ ਤੱਕ ਹੀ ਹੁੰਦਾ ਹੈ।